ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ ਸਾਰਿਆਂ ਦੇ? ਆਪਾਂ ਨਾ ਦਿਮਾਗ ਤੇ ਬਹੁਤ ਸਾਰੀਆਂ ਟੈਨਸ਼ਨਾਂ ਚੱਕੀ ਫਿਰਦੇ ਆਂ, ਹਜ਼ਾਰਾਂ ਚਾਅ, ਪਤਾ ਨਹੀਂ ਕਿੰਨਾ ਕੁਛ ਆਪਾਂ ਮਾਰ ਕੇ ਹਨਾ ਆਪਾਂ ਤੁਰੇ ਫਿਰਦੇ ਆਂ ਵੀ ਆਹ ਵੀ ਕਰ ਲਈਏ, ਆਹ ਵੀ ਕਰ ਲਈਏ। ਸਵੇਰੇ ਇਸ ਉਮੀਦ ਨਾਲ ਉੱਠਦੇ ਆਂ ਕਿ ਅੱਜ ਆਹ ਕੰਮ ਕਰਨਾ, ਕੱਲ੍ਹ ਨੂੰ ਉਹ ਕਰਨਾ। ਪਰ ਕੀ ਕਦੇ ਸੋਚਿਆ ਕਿ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ? ਨਹੀਂ, ਕਦੇ ਵੀ ਨਹੀਂ। ਮੌਤ ਨੂੰ ਹਮੇਸ਼ਾ ਯਾਦ ਰੱਖੋ, ਕਦੋਂ ਵੀ ਆ ਸਕਦੀ ਹੈ ਤੇ ਹਰ ਇੱਕ ਦਿਨ ਐਵੇਂ ਜਿਉਂ ਜਿਵੇਂ ਲਾਸਟ ਹੋਵੇ, ਕਿਉਂਕਿ ਆਪਾਂ ਟੈਨਸ਼ਨ ਹੀ ਦਿਮਾਗ ਤੇ ਚੱਕੀ ਫਿਰਦੇ ਹਾਂ ਤੇ ਇਹ ਨਹੀਂ ਪਤਾ ਕਦੋਂ ਮੌਤ ਆ ਜੇ, ਤੇ ਆਪਾਂ ਆਪਣੇ ਲਈ ਸਮਾਂ ਹੀ ਨਹੀਂ ਕੱਢਦੇ, ਟਾਈਮ ਹੀ ਨਹੀਂ ਹੁੰਦਾ ਆਪਣੇ ਲਈ ਆਪਣੇ ਕੋਲ। ਪਿੱਛੇ ਜੇ ਨਾ ਥੋੜੇ ਦਿਨ ਪਹਿਲਾਂ ਰਿਸ਼ਤੇਦਾਰੀ 'ਚ ਡੈਥ ਹੋ ਗਈ। ਜਿਵੇਂ ਆਮ ਆਪਾਂ ਰੂਟੀਨ 'ਚ ਉੱਠਦੇ ਹਾਂ ਹਨਾ, ਸਵੇਰੇ ਰੋਟੀ ਸਬਜ਼ੀ ਬਣਾਉਣੀ, ਕੰਮ ਧੰਦਾ ਕਰਦੇ ਹਾਂ ਤੇ ਫਿਰ ਆਪਦਾ ਖਾ ਪੀ ਕੇ ਰੋਟੀ ਪਾਣੀ ਤੇ ਆਪਾਂ ਬਾਹਰ ਨੂੰ ਜਾਂਦੇ ਹਾਂ। ਐਵੇਂ ਹੀ ਹੋਇਆ, ਆਪਣੇ ਰਿਸ਼ਤੇਦਾਰੀ 'ਚ ਹੀ ਸੀਗੇ। ਉੱਠਿਆ ਸਵੇਰੇ, ਨਹਾ ਧੋ ਕੇ ਆਪਦਾ ਰੋਟੀ ਪਾਣੀ ਬਣਾਇਆ ਰੂਟੀਨ 'ਚ ਤੇ ਚਲੇ ਗਏ, ਤੇ ਜਾ ਕੇ ਬਾਹਰ ਹਾਰਟ ਅਟੈਕ ਹੋਇਆ ਤੇ ਉਹਨਾਂ ਦੀ ਡੈਥ ਹੋ ਗਈ। ਕਦੇ ਸੋਚਿਆ ਵੀ ਨਹੀਂ ਸੀਗਾ ਵੀ ਐਵੇਂ ਉਹਨਾਂ ਨੂੰ ਹਨਾ ਮੌਤ ਦਾ ਸਾਹਮਣਾ ਕਰਨਾ ਪਊਗਾ। ਉਹ ਤਾਂ ਜਦੋਂ ਘਰ ਆਏ ਤੇ ਉਦੋਂ ਦੇਖਿਆ ਕਿ ਫਰਿੱਜ 'ਚ ਸਬਜ਼ੀ ਵੀ ਬਣਾ ਕੇ ਰੱਖੀ ਪਈ, ਦੁੱਧ ਵੀ ਗਰਮ ਕਰਕੇ ਰੱਖਿਆ ਪਿਆ ਤੇ ਉਹਨਾਂ ਦਾ ਦਹੀਂ ਵੀ ਜਮਾ ਕੇ ਰੱਖਿਆ ਪਿਆ। ਸਾਰੀਆਂ ਚੀਜ਼ਾਂ ਆਪੋ ਆਪਣੀ ਜਗ੍ਹਾ ਐ ਪੂਰੀਆਂ ਸੈੱਟ ਕਰਕੇ ਪਈਆਂ ਤੇ ਐਂ ਪਤਾ ਹੀ ਨਹੀਂ ਸੀ ਵੀ ਮੁੜ ਕੇ ਆਉਣਾ ਨਹੀਂ। ਇਸ ਕਰਕੇ ਮੌਤ ਨੂੰ ਹਮੇਸ਼ਾ ਯਾਦ ਰੱਖੋ।